ਚੰਨੀ ਜਲੰਧਰ ਤੋਂ ਜਿੱਤ ਚੁੱਕੇ ਨੇ 137000 ਦੀ ਲੀਡ ਸੀ ਤਾਂ ਜਲੰਧਰ ਤੋਂ ਚੰਨਜੀਤ ਚੰਨੀ ਪਹਿਲਾ ਪੰਜਾਬ ਦੇ ਉਮੀਦਵਾਰ ਜਿਹੜੇ ਜਿੱਤ ਚੁੱਕੇ ਹਾਲਾਂਕਿ ਬਖਤੌਰ ਮੁੱਖ ਮੰਤਰੀ ਰਹਿੰਦਿਆਂ ਹੋਇਆ ਦੋ ਸੀਟਾਂ ਹਾਰ ਗਏ ਸੀ ਸਮਕੌਰ ਸਾਹਿਬ ਦੇ ਨਾਲ ਨਾਲ ਭਦੌਰ ਤੋਂ ਵੀ ਸੀਟ ਦੋਵੇਂ ਹਾਰੇ ਸੀ ਚੰਨਜੀਤ ਚੰਨੀ ਜਲੰਧਰ ਤੋਂ ਜਿੱਤਣ ਤੋਂ ਬਾਅਦ ਜਲੰਧਰ ਦੀ ਜਨਤਾ ਦਾ ਸ਼ੁਕਰਾਨਾ ਅਦਾ ਕਰਨ ਲਈ ਚੜੇ ਕੋਠੇ ਤੇ ਦੇਖੋ ਕੀ ਕਿਹਾ ਜਲੰਧਰ ਦੀ ਜਨਤਾ ਨੂੰ ਬਿਲੰਤਰਦਰ ਕਾਰ ਜਿਹੜਾ ਆਪਾਂ ਨੇ ਤੋੜ ਦਿੱਤਾ ਇਸ ਤੋਂ ਵੱਧ ਕਰੇ ਕਿਸ ਨੂੰ ਲੀਡ ਦੀ ਲੋੜ ਹੈ ਬਾਕੀ ਸਾਰੇ ਦੰਦੇ ਹੱਲੇ ਅੱਛਾ ਸੁਣੋ ਇੱਕੋ ਵੀ ਉੱਪਰ ਹੁਣ ਹੈਲੋ ਆਪਾਂ ਨੇ ਹੁਣ ਯਾਰ ਅਗਰ ਜਾ ਵੀਰੇ ਦੂ ਆਪਾਂ ਨੇ ਬਹੁਤ ਪਿਆਰ ਦੇ ਨਾਲ ਸਤਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੰਦਰ ਚਾਰਕੇ ਤੇ ਗੁਰੂ ਘਰ ਬੁੱਕਾ ਮੰਡੀ ਜਾਣਾ ਤੇ ਇਸ ਲਈ ਆਪਾਂ ਜਿਹੜੇ 베 베ਰੀ ਨੂੰ ਫੇਰ ਲੱਗਦੇ ਆ ਝੂਂਗ ਜਾਂਦੀ ਹੈ ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ ਆਪਾਂ ਨੂੰ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ ਲੋਕਾਂ ਨਾਲ ਸੰਵਾਦ ਕਰਨ ਕੋਈ ਟੋਲਟ ਮੱਕਾਨੀ ਕੋਈ ਕੁਝ ਨਹੀਂ ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ ਹੈ ਸ਼ਾਂਤੀ ਬਣਾ ਕੇ ਰੱਖਣੀ ਹੈ ਕੋਈ ਸ਼ੋਰ ਕੋਈ بڑے ਜਸ਼ਨ ਨਹੀਂ ਮਨਾਣੇ ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣੇ ਪਿਆਰ ਦੇ ਨਾਲ ਜਾਣਾ ਮੱਥਾ ਟੇਕਣਾ ਕੰਮ ਜੀ ਇਹਦਾ ਭਾਈ ਇਹਦਾ ਭਾਈ ਇੱਕ ਫੋਟੋ ਪਾਓ ਜਰਾ <onsieur> सारी O que ਚੰਨੀ ਜਲੰਧਰ ਤੋਂ ਜਿੱਤ ਚੁੱਕੇ ਨੇ 137000 ਦੀ ਲੀਡ ਸੀ ਤਾਂ ਜਲੰਧਰ ਤੋਂ ਚੰਨਜੀਤ ਚੰਨੀ ਪਹਿਲਾ ਪੰਜਾਬ ਦੇ ਉਮੀਦਵਾਰ ਜਿਹੜੇ ਜਿੱਤ ਚੁੱਕੇ ਹਾਲਾਂਕਿ ਬਖਤੌਰ ਮੁੱਖ ਮੰਤਰੀ ਰਹਿੰਦਿਆਂ ਹੋਇਆ ਦੋ ਸੀਟਾਂ ਹਾਰ ਗਏ ਸੀ ਸਮਕੌਰ ਸਾਹਿਬ ਦੇ ਨਾਲ ਨਾਲ ਭਦੌਰ ਤੋਂ ਵੀ ਸੀਟ ਦੋਵੇਂ ਹਾਰੇ ਸੀ ਚੰਨਜੀਤ ਚੰਨੀ ਜਲੰਧਰ ਤੋਂ ਜਿੱਤਣ ਤੋਂ ਬਾਅਦ ਜਲੰਧਰ ਦੀ ਜਨਤਾ ਦਾ ਸ਼ੁਕਰਾਨਾ ਅਦਾ ਕਰਨ ਲਈ ਚੜੇ ਕੋਠੇ ਤੇ ਦੇਖੋ ਕੀ ਕਿਹਾ ਜਲੰਧਰ ਦੀ ਜਨਤਾ ਨੂੰ ਗਿਲੰਤਰਦਾਰ ਕਾਰ ਜਿਹੜਾ ਆਪਾਂ ਨੇ ਤੋੜ ਦਿੱਤਾ ਇਸ ਤੋਂ ਬਾਅਦ ਕਹੇ ਕਿਸ ਨੂੰ ਲੀਡ ਦੀ ਮਿਲਦੀ ਹੈ ਬਾਕੀ ਸਾਰੇ ਸੰਦੇ ਹੱਲੇ ਅੱਛਾ ਸੁਣੋ ਠੀਕ ਹੋਈ ਉੱਪਰ ਹਾਂ ਹੈਲੋ ਆਪਾਂ ਨੇ ਹੁਣ ਯਾਰ ਚੁੱਪ ਕਰ ਜਾ ਵੀਰੇ ਤੂੰ ਆਪਾਂ ਨੇ ਬਹੁਤ ਪਿਆਰ ਦੇ ਨਾਲ ਸਤਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੰਦਰ ਚਾਰਕੇ ਤੇ ਗੁਰੂ ਘਰ ਬੁੱਕਾ ਮੰਡੀ ਜਾਣਾ ਇਸ ਲਈ ਆਪਾਂ ਜਿਹੜੇ 베ਰੀ ਨੂੰ 베ਰ ਲੱਗਦੇ ਆ ਝੂਂਜ ਜਾਂਦੀ ਹੈ ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ ਆਪਾਂ ਨੂੰ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ ਲੋਕਾਂ ਨਾਲ ਤਨਵਾਦ ਕਰਨਾ ਕੋਈ ਟੋਲਟ ਮੱਤਾਨੀ ਕੋਈ ਕੁਝ ਨਹੀਂ ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ ਸ਼ਾਂਤੀ ਬਣਾ ਕੇ ਰੱਖਣੀ ਹੈ ਕੋਈ ਸ਼ੋਰ ਕੋਈ ਬੜੇ ਚੱਜਨੇ ਨਹੀਂ ਬਣਾਣੇ ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣੇ ਪਿਆਰ ਦੇ ਨਾਲ ਜਾਣਾ ਮੱਥਾ ਟੇਕਣ একাড়াকাই একাডে একাডে এক্ডাকা কিকেরকে। O que é